ਛਿਮਾਹੀ ਮੇਲਾ ਜੀ ਆਪਣਾ ਬੀਬੜੀਆਂ ਮਾਈਆਂ ਦਾ 6 ਮਹੀਨੇ ਬਾਅਦ ਮੇਲਾ ਲੱਗਦਾ ਹੈ। ਬਹੁਤ ਵਧੀਆ ਮੇਲਾ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਵਧੀਆ ਪ੍ਰਬੰਧ ਹੁੰਦੇ ਆ ਮੇਲੇ 'ਚ। ਬੰਬੇ ਤੋਂ ਵੀ, ਕਲਕੱਤੇ ਤੋਂ ਵੀ, ਦਿੱਲੀ ਤੋਂ, ਬਹੁਤ ਰਾਜਸਥਾਨ ਤੋਂ, ਸਾਰੀ ਬਹੁਤ ਦੂਰੋਂ ਸੰਗਤ ਆਉਂਦੀ ਹੈ।
20 ਰੁਪਏ ਹੋਰ ਭੈਣ ਜੀ ਦਾਨ ਕਰਦੇ
ਮਾਨਤਾ ਹੁੰਦੀ ਹੈ ਵਧੀਆ ਮੇਲੇ ਦੀ।
ਕੀ ਇਤਿਹਾਸ ਹੈ ਜੀ ਮੇਲੇ ਦਾ?
ਮਾਈਆਂ ਲੇਖੇ ਲਾਉਣ ਜੀ।
ਮੇਲੇ ਦਾ ਇਤਿਹਾਸ ਜੀ ਬਹੁਤ ਪੁਰਾਣਾ ਇਤਿਹਾਸ ਹੈ। ਇੱਥੇ ਮਿੱਟੀ ਨਿਕਲਦੀ ਹੈ ਮਾਈਆਂ ਅੱਖਾਂ ਵਾਸਤੇ। ਬਹੁਤ ਦੂਰੋਂ ਦੂਰੋਂ ਲੋਕ ਸੁੱਖ ਸੁੱਖ ਕੇ ਜਾਂਦੇ ਆ ਤੇ ਨਿਗਾਹ ਠੀਕ ਵੀ ਹੁੰਦੀ ਆ ਮਾਈਆਂ ਦੇ ਮੰਦਰ ਤੇ ਸੁੱਖ ਸੁੱਖ।
ਮੇਲੇ ਦੇ ਪ੍ਰਬੰਧ ਕਿੱਦਾਂ ਦੇ ਕੀਤੇ ਹੋਏ?
ਪ੍ਰਬੰਧ ਬਹੁਤ ਵਧੀਆ ਜੀ। ਸਾਡੇ ਪ੍ਰਧਾਨ ਗੁਰਪ੍ਰੀਤ ਕਾਲਾ ਜੀ ਤੇ ਸ਼ੀਤਲਾ ਜੀ, ਸਾਰੇ ਮੇਲੇ ਦੀ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਆ, ਲੰਗਰ ਦੇ ਪ੍ਰਬੰਧ, ਪ੍ਰਸ਼ਾਸਨ ਦਾ ਬਹੁਤ ਸਹਿਯੋਗ ਆ ਸਾਨੂੰ, ਬਹੁਤ ਵਧੀਆ ਜੀ ਪਰਮਾਤਮਾ।
ਕਿਹੜੇ ਅੱਜ ਦਾ ਮੇਲਾ ਜੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਬੀਬੜੀਆਂ ਮਾਈਆਂ ਇਤਿਹਾਸਕ ਮੇਲਾ ਸਾਡੇ ਪਿੰਡ ਸਹਿਣੇ ਲੱਗਦਾ। ਸੋ ਜਿੱਥੇ ਵੱਡੇ ਦੂਰੋਂ ਦੂਰੋਂ ਸੰਗਤ ਚੱਲ ਕੇ ਆਉਂਦੀ ਆ, ਉੱਥੇ ਮੈਂ ਦੱਸਣਾ ਚਾਹੁੰਦਾ ਵੀ ਇਹ ਬੜੀ ਇਤਿਹਾਸਕ ਸਾਡੀਆਂ ਜਿਹੜੀਆਂ ਮਾਈਆਂ ਨੇ, ਸੱਤ ਭੈਣਾਂ ਸੀ ਮਾਈਆਂ। ਤੇ ਅਕਸਰ ਮਾਤਾ ਜਿਹੜੀ ਆ, ਜਿਹੜੀਆਂ ਮਨ ਮੰਗੀਆਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ।
ਨੌਜਵਾਨ ਵੀਰਾਂ ਨੂੰ ਬੇਨਤੀ, ਇੱਕ ਜਗ੍ਹਾ ਝੁੰਡ ਬਣਾ ਕੇ ਨਾ ਖੜੇ ਜੀ, ਮੇਲਾ ਤੁਰ ਫਿਰ ਕੇ ਦੇਖੋ।
ਸੋ ਵੱਡੀ ਤਾਦਾਦ 'ਚ ਸੰਗਤ ਆਪਦੀ ਸੁੱਖ ਸ਼ਾਂਤੀ ਵਾਸਤੇ ਇੱਥੇ ਆਉਂਦੀਆਂ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਪਿਛਲੇ 5 ਸਾਲਾਂ 'ਚ ਇੱਥੇ ਜਿਹੜੀ ਕਮੇਟੀ ਕੰਮ ਕਰ ਰਹੀ ਆ, ਤੇ ਮੈਂ ਉਹ ਸੱਚੀ ਦਿਲੋਂ ਹੀ ਕਹਿ ਰਿਹਾ ਵੀ ਉਹਨਾਂ ਨੇ ਇਸ ਤਰ੍ਹਾਂ ਇਤਿਹਾਸਕ ਕੰਮ, ਮੰਦਿਰ ਦਾ ਇਸ ਤਰ੍ਹਾਂ ਵਿਕਾਸ ਕਰਾਇਆ ਤੇ ਬੜੀ ਖੁਸ਼ੀ ਹੈ। ਤੇ ਵੱਡੀ ਗੱਲ ਇਹ ਆ ਵੀ ਜਿੱਥੇ ਨੈਸ਼ਨਲ ਇੰਟੀਗ੍ਰੇਸ਼ਨ ਦੀ ਗੱਲ ਕੀਤੀ ਜਾਂਦੀ ਹੈ, ਇਸ ਮੰਦਿਰ ਦਾ ਜਿਹੜਾ ਪ੍ਰਬੰਧ ਆ, ਮੈਥੋਂ ਪਹਿਲਾਂ ਇਹ ਮੰਦਿਰ ਆ ਹਿੰਦੂ ਭਾਈਆਂ ਦਾ ਮੰਦਿਰ ਹੁੰਦਾ ਹਮੇਸ਼ਾ, ਆਪਾਂ ਜਾਣਦੇ ਆ। ਇੱਥੇ ਨਾ ਹੋਰ ਹੱਥਾਂ 'ਚ ਪ੍ਰਬੰਧ ਸੀਗਾ ਤੇ ਅਸੀਂ ਇਹ ਪ੍ਰਬੰਧ ਹਿੰਦੂ ਭਾਈਆਂ ਦੇ ਹੱਥ 'ਚ ਦਿੱਤਾ ਮੁੱਖ ਤੌਰ ਤੇ।
100 ਰੁਪਇਆ ਹੋਰ ਗੁਪਤ ਮਾਈਆਂ ਆਪੇ ਦੇਣ ਜਾਣ।
ਸੋ ਵਿਕਾਸ ਇਸ ਤਰ੍ਹਾਂ ਹੋਇਆ, ਬਹੁਤ ਇਤਿਹਾਸਕ ਵਿਕਾਸ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਚਾਰੋਂ ਪਾਸੇ ਬਹੁਤ ਸੋਹਣਾ ਵਿਕਾਸ ਤੇ ਕਿੰਨੇ ਲੈਂਟਰ ਪਾਏ, ਇਤਿਹਾਸਕ ਇਮਾਰਤਾਂ ਬਣਾਈਆਂ ਤੇ ਪਿੰਡ ਦੀ ਤਰੱਕੀ 'ਚ ਵੀ ਵੱਧ ਚੜ੍ਹ ਕੇ ਕਮੇਟੀ ਹਿੱਸਾ ਬਣਾਉਂਦੀ ਆ ਸੋਸ਼ਲ ਐਕਟੀਵਿਟੀ 'ਚ, ਤੇ ਜਿੱਥੇ ਵੀ ਲੋੜਵੰਦ ਨੂੰ ਕੋਈ ਮਦਦ ਹੁੰਦੀ ਆ, ਕਮੇਟੀ ਜਾ ਕੇ ਖੜਦੀ ਆ। ਸੋ ਅੱਜ ਸਮੁੱਚੇ ਪਿੰਡ 'ਚ, ਹਲਕੇ 'ਚ ਇਸ ਕਮੇਟੀ 'ਚ ਜਿਹੜੀਆਂ ਸ਼ਖਸੀਅਤਾਂ ਕੰਮ ਕਰ ਰਹੀਆਂ, ਉਹਨਾਂ ਦੀ ਸ਼ਲਾਘਾ ਹੋ ਰਹੀ ਹੈ ਵੀ ਮੰਦਿਰ ਨੂੰ ਇਹਨਾਂ ਨੇ ਜਿਹੜਾ ਡਿਵੈਲਪ ਕੀਤਾ ਮੰਦਿਰ ਏਰੀਆ, ਉਸ ਦਾ ਸਮੁੱਚਾ ਜਿਹੜਾ ਹਲਕਾ ਸਾਡਾ ਪ੍ਰਸ਼ੰਸਾ ਕਰ ਰਿਹਾ ਵਾ। ਧੰਨਵਾਦ।